ਨਹੀਂ ਆਈ ਹੈ, ਚੇਤਾ ਰੱਖੀ। ਤੇ ਕੱਲ ਮੈਂ ਦੱਸਿਆ ਹੀ ਹੈ, ਇਕਤਾਲੀ ਸਾਲ ਨੌ ਮਹੀਨੇ ਪੰਦਰਾਂ ਦਿਨ ਦੇ ਸੀ ਕਲਗੀਆਂ ਵਾਲੇ ਜਦੋਂ ਦੁਨੀਆ ਚੋਂ ਚਲੇ ਗਏ ਸੀ। ਅਜੇ ਦਾੜੀ 'ਚ ਧੌਲਾ ਆਇਆ ਨਹੀਂ ਸੀ, ਚਿੱਟੀ ਨਹੀਂ ਸੀ ਹੋਈ। ਗੁਰੂ ਗੋਬਿੰਦ ਸਿੰਘ ਦੀ ਦਾੜੀ 'ਚ ਇੱਕ ਧੌਲਾ ਨਹੀਂ ਸੀ ਆਇਆ ਅਜੇ, ਕਾਲੀ ਦਾੜੀ ਸੀ। ਆ ਸਾਡੇ ਪੁਰਾਣੇ ਮੈਂ ਵੇਖਦਾ ਹੁੰਦਾ ਸੀ, ਸੱਠ ਸਾਲ ਦਿਆਂ ਨੂੰ ਧੌਲੇ ਆਉਂਦੇ ਸੀ, ਪੰਜਾਹ ਤੋਂ ਬਾਅਦ ਧੌਲੇ ਆਉਣੇ ਸ਼ੁਰੂ ਹੁੰਦੇ ਸੀ, ਸੱਠ 'ਚ ਜਾ ਕੇ ਧੌਲੇ ਆਉਂਦੇ ਸੀ। ਅੱਜ ਕੱਲ੍ਹ ਤੇ ਪੱਚੀ ਪੱਚੀ ਸਾਲ ਸਾਲਾਂ ਦਿਆਂ ਦੀ ਦਾੜੀ ਚਿੱਟੀ ਹੋਈ ਜਾਂਦੀ ਹੈ। ਅੱਗੇ ਸੱਠ ਸਾਲ ਪੰਜਾਹ ਸਾਲ ਤੋਂ ਬਾਅਦ ਧੌਲੇ ਆਉਂਦੇ, ਹੁਣ ਤੇ ਇਹ ਨਹੀਂ ਪਤਾ ਗਾਂਹ ਨੂੰ ਆਉਣੀ ਚਿੱਟੀ ਹੋਈ ਲੱਗ ਜੇ ਸਿੱਧੀ ਹੋਈ, ਕਾਲੀ ਵਾਲਾ ਕੰਮ ਹੀ ਖਤਮ ਹੋ ਜੇ। ਜਿਹੜੇ ਹਿਸਾਬ ਨਾਲ ਪੱਚੀ ਸਾਲ ਦਾ ਵੇਖੋ, ਸੋਚੋ ਤੇ ਸਹੀ ਵੀ ਸੋਲਾਂ ਸਾਲ ਦੇ ਨੂੰ ਦਾੜੀ ਆਈ ਤੇ ਪੱਚੀ ਸਾਲ ਦੇ ਦੀ ਚਿੱਟੀ। ਇਹੀ ਹੋ ਰਿਹਾ ਅੱਜ ਕੱਲ੍ਹ, ਪੱਚੀ ਪੱਚੀ ਸਾਲਾਂ ਦੀ ਦਾੜੀ ਚਿੱਟੀ ਹੋਈ ਜਾਂਦੀ ਹੈ। ਤੇ ਬਸ ਫਿਰ ਜੇ ਕਿਤੇ ਹੋਰ ਦੋ ਦਸ ਵੀਹ ਤੀਹ ਸਾਲਾਂ ਤੱਕ ਇਹੀ ਹੋਣਾ ਵੀ ਜਦੋਂ ਆਊ ਚਿੱਟੀ ਹੋਈ ਆਊ। ਮਾੜੇ ਜਿਹੇ ਰਹਿ ਗਏ ਦੋ ਚਾਰ ਸਾਲ ਤੇ ਹੈਗੀ ਕਾਲੀ ਵਿੱਚ, ਮਾੜਾ ਜਿਹਾ ਕਾਲੀ ਦਾ ਟਾਈਮ ਰਹਿ ਗਿਆ, ਘਟੀ ਜਾਂਦਾ। ਯੂਰੀਏ, ਰੇ, ਸਪਰੇ ਆ ਧੂੰਆਂ ਧਾਵਾਂ ਜਿਹਾ ਸਾਰਾ ਕੁਝ ਅਸਰ ਕਰਦਾ ਹੀ ਹੈ। ਅੱਗਾਂ ਠੋਕੀ ਚੱਲੀਏ, ਦੁਨੀਆ ਖੰਘਦੀ ਏ, ਸਾਡਾ ਕੀ ਵਿਗੜਦਾ ਹੈ? ਸਾਡਾ ਹੀ ਵਿਗੜਨਾ ਗੁਰੂ ਕੋ, ਆਪਾਂ ਵਿੱਚ ਹੀ ਆ, ਆਪਣਾ ਹੀ ਵਿਗੜਨਾ ਹੈ। ਆ ਪੋਲੂਸ਼ਨ ਫੈਲਾਵਾਂਗੇ, ਯੂਰੀਏ ਪਾਵਾਂਗੇ, ਰੇਹ ਪਾਵਾਂਗੇ, ਮੈਂ ਸਾਨੂੰ ਟੀਕੇ ਲਾ ਲਾ ਕੇ ਚੋਵਾਂਗੇ ਤੇ ਫਿਰ ਭਾਈ ਆਹੀ ਕੁਝ ਹੋਊ। ਹਾਰਮੋਨ ਹੀ ਚੇਂਜ ਹੋਈ ਜਾਂਦੇ ਨੇ। ਜਿਹੜਾ ਦੁੱਧ ਹੈ ਟੀਕਿਆਂ ਵਾਲਾ ਹੈ, ਦਵਾਈਆਂ ਟੀਕਿਆਂ ਵਾਲੀਆਂ, ਐਡਾ ਕੁ ਕੱਦੂ ਹੈ, ਐਡਾ ਕੁ ਐਡਾ ਕੁ ਟੀਕਾ ਲਾਤਾ ਉਹਦੀ ਵੇਲ ਨੂੰ, ਸਵੇਰ ਨੂੰ ਐਡਾ ਹੋ ਗਿਆ। ਜਿਹੜਾ ਉਹਨੇ ਬਣਨਾ ਹੈ, ਜਿਹੜਾ ਉਹਨੇ ਬਣਨਾ ਗੁਰਮੁਖੋ, ਆਪਣੇ ਹਿਸਾਬ ਨਾਲ ਉਹਨੇ ਅਜੇ ਦਸ ਦਿਨਾਂ ਨੂੰ ਬਣਨਾ ਸੀ, ਤੂੰ ਇੱਕ ਰਾਤ 'ਚ ਹੀ ਬਣਾਤਾ। ਆ ਮੁਰਗਾ ਜਿਹੜਾ ਖੁੱਲਾ ਛੱਡਿਆ ਸੀ, ਇਹਨੇ ਅੱਠ ਮਹੀਨਿਆਂ 'ਚ ਬਣਨਾ ਸੀ। ਪੋਲਟਰੀ ਫਾਰਮ ਵਾਲੇ ਚਾਲੀ ਦਿਨਾਂ 'ਚ ਹੀ ਬਣਾ ਦਿੰਦੇ ਨੇ ਲਾ ਲਾ ਕੇ ਟੀਕੇ। ਤੇ ਸਾਡੇ ਵਾਲੇ ਕਹਿਣਗੇ ਇਹਦੇ ਨਾਲ ਡੌਲੇ ਬਣਾਵਾਂਗੇ, ਬਣਾ ਲੈ ਡੌਲੇ। ਉਹਦੀ ਪਤਾ ਲੱਗਦਾ ਜੀ ਵੱਡਾ ਸਾਰਾ ਬੰਦਾ, ਕਮਾਲ ਦਾ ਖਿਡਾਰੀ, ਸਰੀਰ ਐ ਸਾਹਣ ਵਰਗਾ, ਕਹਿੰਦੇ ਅਟੈਕ ਹੋ ਗਿਆ, ਖਾ ਲਓ, ਇਹ ਸੇਫ ਹੈ। ਆ ਜਿਹੜੇ ਆਪਾਂ ਪੋਲਟਰੀ ਫਾਰਮ ਵਾਲਾ, ਉਹ ਉਹਨਾਂ ਨੂੰ ਖੁੱਲਾ ਛੱਡਦੇ ਵਿਚਾਰਿਆਂ ਤੋਂ ਤੁਰਿਆ ਨਹੀਂ ਜਾਂਦਾ, ਉਹ ਤੇ ਡਿੱਗੇ ਪਏ ਐ, ਤੁਰ ਨਹੀਂ ਹੁੰਦਾ ਉਹਨਾਂ ਤੋਂ। ਆ ਪਿੰਜਰਿਆਂ ਜਾਂ ਦੇ ਵਿੱਚ ਮੁਰਗੇ ਕੈਦ ਕੀਤੇ ਹੋਏ ਆ, ਉਹ ਤੇ ਤੁਰਿਆ ਨਹੀਂ ਜਾਂਦਾ ਉਹਨਾਂ ਤੋਂ, ਛੱਡ ਦਿਓ ਖੁੱਲੇ ਉਹਨਾਂ ਨੂੰ, ਵੇਖਿਓ ਉਹ ਤੇ ਉੱਥੇ ਬਹਿ ਹੀ ਜਾਣਗੇ, ਤੁਰਿਆ ਹੀ ਨਹੀਂ ਜਾਂਦਾ।
ਉਹ ਤੇ ਉਹਨਾਂ ਨੇ ਜਿਹੜੀ ਚੀਜ਼ ਛੇ ਮਹੀਨਿਆਂ 'ਚ ਪਲਣੀ ਹੈ ਉਹ ਸੱਠ ਦਿਨਾਂ 'ਚ, ਤੇ ਫਿਰ ਉਹ ਜਿਹੜਾ ਤੇਰੇ ਅੰਦਰ ਜਾਊ, ਉਹ ਜਿਹੜੇ ਟੀਕੇ ਉਹਨੂੰ ਲਾਏ ਨੇ, ਜਿਹੜੀਆਂ ਦਵਾਈਆਂ ਉਹਨੂੰ ਦਿੱਤੀਆਂ ਨੇ, ਉਹ ਤੇਰੇ ਅੰਦਰ ਵੀ ਗਈਆਂ। ਤੇ ਜਿਹੜਾ ਜਵਾਨ ਬੱਚਾ ਹੁੰਦਾ ਸੀ ਅਠਾਰਾਂ ਸਾਲ ਦਾ, ਅੱਜ ਬਾਰਾਂ ਦਾ ਹੋ ਰਿਹਾ ਹੈ। ਤੇ ਜਿਹੜਾ ਬੰਦਾ ਬੁੱਢਾ ਹੁੰਦਾ ਸੀ ਸੱਠ ਦਾ, ਇਹ ਹੁਣ ਚਾਲੀ ਦਾ ਹੀ ਹੋ ਜਾਂਦਾ ਹੈ। ਤੇ ਜਿਹੜੀਆਂ ਦਾੜੀਆਂ ਪੰਜਾਹ ਦੀਆਂ ਚਿੱਟੀਆਂ ਹੁੰਦੀਆਂ ਸੀ, ਹੁਣ ਪੱਚੀ ਤੇ ਆ ਗਿਆ ਕੰਮ। ਤੇ ਅੱਗੇ ਅੱਗੇ ਖਾਣਾ ਇਦਾਂ ਦਾ ਬਣ ਰਿਹਾ ਸਾਡਾ, ਤੇ ਅੱਗੇ ਹੋਰ ਵਿਗੜ ਜਾਣਾ ਕੰਮ। ਵਿਗੜੇਗਾ ਹੀ ਨਾ, ਫਿਰ ਗੱਲ ਸਹੀ ਹੋਈ ਹੈ ਵੀ ਕੀ ਪਤਾ ਚਿੱਟੀ ਹੋਈ ਆਵੇ ਸਿੱਧੀ, ਹੋ ਸਕਦਾ ਇਦਾਂ ਹੀ ਬਣ ਜੇ ਕੰਮ ਆਉਣ ਵਾਲੇ ਸਮੇਂ 'ਚ, ਜਿਹੜੇ ਹਿਸਾਬ ਨਾਲ ਆਪਾਂ ਚੱਲੀ ਜਾਂਦੇ ਆ। ਤੇ ਮੈਂ ਕਹਿਣਾ ਕੀ ਚਾਹਨਾ, ਸ਼ੀਸ਼ੇ ਅੱਗੇ ਖੜ, ਸੋਹਣੀ ਜੀ ਪੱਗ ਬੰਨ੍ਹ, ਅੱਜ ਜਵਾਨ ਹੈ, ਇਹ ਚੇਤਾ ਰੱਖ ਇਸ ਜਵਾਨ ਦੇ ਪਿੱਛੇ ਇੱਕ ਬੁੱਢਾ ਖੜਾ ਹੈ, ਇਹਦੇ ਪਿੱਛੇ ਖੜਾ ਹੈ, ਇਸੇ ਨੇ ਬਣ ਜਾਣਾ। ਕਈ ਵਾਰੀ ਤੇ ਬੰਦਿਆਂ ਦੀ ਪਛਾਣ ਨਹੀਂ ਆਉਂਦੀ। ਆ ਮੈਂ ਪਿੱਛੇ ਜੇ ਪਿੰਡ ਮੇਰੇ ਗਿਆ, ਉਹ ਮੈਨੂੰ ਕਹਿੰਦਾ ਐਦਾਂ ਮਿਲਿਆ, ਮੈਂ ਕਿਹਾ ਕਿਵੇਂ ਐ? ਕਹਿੰਦਾ ਮੈਂ ਕਿੱਥੋਂ ਐ? ਕਹਿੰਦਾ ਪਿੰਡੋਂ। ਮੈਂ ਕਿਹਾ ਕੌਣ ਐ? ਕਹਿੰਦਾ ਨਾਲ ਪੜ੍ਹਦਾ ਸੀ। ਮੈਂ ਕਿਹਾ ਯਾਰ ਪਛਾਣਿਆ ਹੀ ਨਹੀਂ ਜਾਂਦਾ, ਪਛਾਣਿਆ ਹੀ ਨਹੀਂ ਜਾਂਦਾ ਬੰਦਾ, ਪਛਾਣ ਹੀ ਭੁੱਲ ਜਾਂਦੀ ਕਈਆਂ ਦੀ। ਬਜ਼ੁਰਗ ਹੋ ਜਾਣ ਪਛਾਣੇ ਨਹੀਂ ਜਾਂਦੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨਜ਼ਾਰੇ ਲਓ ਪੂਰੇ, ਚੇਤਾ ਰੱਖਿਓ ਭਾਈ, ਜਾਗੇ ਰਿਓ, ਅਵੇਅਰਨੈਸ, ਸੌਣਾ ਨਹੀਂ। ਇੱਕ ਤੇ ਆਹ ਸੌਣਾ ਜਿਹੜਾ ਆਪਾਂ ਸੌ ਜਾਂਦੇ ਆ ਨਾ, ਕਹਿੰਦੇ ਇਹ ਨਹੀਂ ਸੌਣਾ ਨਹੀਂ, ਚੇਤਾ ਰੱਖਣਾ ਹਰ ਵੇਲੇ। ਜਿਹੜੀ ਜ਼ਮੀਨ 'ਚ ਗੇੜੇ ਦਿੰਦੇ ਫਿਰਦੇ ਆ, ਪੰਦਰਾਂ ਕਿੱਲੇ ਨੇ ਸਰਦਾਰਾਂ ਦੇ, ਇਹ ਚੇਤਾ ਰੱਖਣਾ ਹੈ। ਖਸਮ ਮਰੈ, ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰ ਉਹ ਹੋਵੇ। ਮੈਂ ਢੋਲਣ ਬੇਨਤੀ ਕੀਤੀ ਸੀ ਬਾਬਾ ਜੀ ਦੇ ਉੱਥੇ ਦੀਵਾਨ ਸੀ ਜਿੱਦੇ, ਕਿ ਭਾਈ ਜਿੱਦੇ ਜ਼ਮੀਨ ਮਰੀ, ਜਿੱਦੇ ਮਾਲਕ ਮਰਦਾ ਜ਼ਮੀਨ ਨਹੀਂ ਰੋਂਦੀ, ਹਾਏ ਮਾਲਕ ਮਰ ਗਿਆ, ਖਸਮ ਮਰ ਗਿਆ ਸਾਡਾ, ਖਸਮ ਮਤਲਬ ਮਾਲਕ। ਤੇ ਕਹਿੰਦਾ ਹੁੰਦਾ ਸੀ ਮੈਂ ਮਾਲਕ ਹਾਂ ਵੀਹ ਕਿੱਲਿਆਂ ਦਾ, ਮੈਂ ਮਾਲਕ ਹਾਂ ਤੀਹ ਕਿੱਲਿਆਂ ਦਾ, ਮੇਰੀ ਮੇਰੀ ਇੰਨੇ ਦੀ ਵਾਹੀ, ਐਦਾਂ ਕਹਿੰਦਾ ਬੰਦਾ। ਕਹਿੰਦੇ ਜਿੱਦੇ ਮਰ ਜਾਂਦਾ ਜ਼ਮੀਨ ਨਹੀਂ ਰੋਂਦੀ, ਹਾਏ ਸਾਡਾ ਮਾਲਕ ਮਰ ਗਿਆ, ਹਾਏ ਸਾਡਾ ਮਾਲਕ ਮਰ ਗਿਆ। ਕਹਿੰਦੇ ਮਰ ਜਾ, ਤੇਰੇ ਵਰਗੇ ਪਹਿਲਾਂ ਬਹੁਤ ਆਏ ਐ, ਪੰਜ ਦੋ ਤਿੰਨ ਹੋਰ ਤੇਰੇ ਮੁੰਡੇ ਫੇਰ ਤਿਆਰ ਨੇ। ਮਾਲਕ ਬਦਲਦੀਆਂ ਨੇ ਜ਼ਮੀਨਾਂ। ਖਸਮ ਮਰੈ ਤਾਂ ਨਾਰ ਨਾ ਰੋਵੈ, ਉਸ ਰਖਵਾਰਾ ਔਰ ਹੋਵੈ। ਕਹਿੰਦੇ ਤੂੰ ਪਰੇ ਜਾ, ਹੋਰ ਆ ਜਾਣਗੇ ਰਾਖੀ ਕਰਨ ਵਾਲੇ, ਤੇਰੇ ਮਰਨ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਇਹ ਚੇਤਾ ਰੱਖਿਓ। ਭੋਗ ਦੇ ਸ਼ਲੋਕ ਨੇ ਛਪੰਜਾ, ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ, ਨੌਵੇਂ ਪਾਤਸ਼ਾਹ ਦੇ ਸਾਰੇ ਸ਼ਲੋਕ ਰੋਜ਼ ਪੜ੍ਹਿਆ ਕਰੀਏ, ਫੂਕ ਬੰਦਾ ਛਕਦਾ ਹੀ ਨਹੀਂ।
ਸਿੱਧਾ ਰਹਿੰਦਾ ਫਿਰ। ਜੋਗੀ ਜਾਗ ਜਾਗਣ ਲੱਗ ਜਾਂਦਾ, ਸ਼ਲੋਕ ਜਗਾ ਦੇਣਗੇ, ਰੋਜ਼ ਪੜ੍ਹਿਆ ਕਰ। ਸੁਰਤ ਨੂੰ ਜਗਾਣ ਲਈ ਹੈ ਬਾਣੀ। ਕਬੀਰ ਸੂਤਾ ਕਿਆ ਕਰੇ, ਉੱਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਡ ਪਸਾਰ। ਜਾਗਣਾ ਪੈਣਾ। ਪੰਜ ਪਿਆਰੇ ਆਉਣਗੇ, ਸ਼ਬਦ ਫੇਰ ਪੜ੍ਹ ਲੈਂਦੇ ਹਾਂ। ਚਲੋ ਥੋੜਾ ਜਿਹਾ ਇਤਿਹਾਸ ਵੀ ਸੁਣਾਉਣਾ ਭਾਈ, ਥੋੜਾ ਜਿਹਾ ਨਾਲ ਜੋੜਨਾ ਹੈ। ਕਾਇਮ ਹੋ ਕੇ ਦਸ ਵਜੇ ਹੈ, ਸਮਾਪਤੀ ਸਾਢੇ ਕੁ ਦਸ ਹੀ ਕਰਾਂਗੇ, ਲੇਟ ਨਹੀਂ ਕਰਦੇ ਕਿਉਂਕਿ ਠੰਡ ਦਾ ਟਾਈਮ ਹੈ, ਘਰੋਂ ਘਰੀ ਜਾਣਾ। ਹੁਣ ਕਾਹਲ ਨਾ ਕਰਿਓ, ਬੜਾ ਸੋਹਣਾ ਟਿਕ ਕੇ ਬੈਠੇ ਆ ਤਾਂ ਹੀ ਤੇ ਨਜ਼ਾਰਾ ਆਉਂਦਾ, ਤੁਸੀਂ ਟਿਕਾ ਨਾਲ ਸੁਣ ਰਹੇ। ਪੰਜ ਪਿਆਰੇ ਆਉਣਗੇ, ਜੀ ਆਇਆਂ ਕਵਾਂਗੇ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅੰਮ੍ਰਿਤ ਛਕ ਕੇ ਆਈਆਂ ਸੰਗਤਾਂ ਦਾ ਧੰਨਵਾਦ ਕਰ ਲਈਏ, ਪੰਜ ਪਿਆਰਿਆਂ ਨੂੰ ਜੀ ਆਇਆਂ ਕਹਿ ਲਈਏ। ਉੱਠਿਓ ਨਾ ਬਸ, ਐ ਟਿਕਾ ਬਣਾ ਕੇ ਮਨ ਜੋੜ ਕੇ ਸਾਰੀਆਂ ਸੰਗਤਾਂ ਨੇ ਹਾਜ਼ਰ ਹੋ ਕੇ ਬਹਿਣਾ ਹੈ। ਤੇ ਆਪਾਂ ਪੰਜ ਪਿਆਰਿਆਂ ਨੂੰ ਜੀ ਆਇਆਂ ਕਹੀਏ ਜਿਹੜੇ ਸਤਿਗੁਰ ਦੇ ਬਣੇ। ਇੱਕ ਦਿਨ ਸਤਿਗੁਰ ਮੈਂਡੇ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ, ਭਾਗ ਹਮਾਰੇ ਲਿਖੀ ਫਕੀਰੀ ਸੋ ਮਸਤਕ ਧਰ ਲੀਤੀ। ਪਿਛਲਾ ਜਨਮ ਅਕਾਰਥ ਖੋਇਆ, ਹਰ ਕੀ ਭਗਤ ਨਾ ਕੀਤੀ। ਆਗੈ ਸਮਝ ਚਲੋ ਨੰਦ ਲਾਲਾ ਪਾਛੈ, ਪਿੱਛੇ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ। ਪਿੱਛੇ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਪਿੱਛੇ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਬੀਤੀ ਪਿੱਛੇ
ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਪਿੱਛੇ ਜੋ ਬੀਤੀ ਸੋ ਬੀਤੀ,
ਹੁਣ ਤਾਂ ਬਣਾ ਲੈ ਆਪਣੇ।
ਵਾਹ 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 ਵਾਹ।
ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਪਿੱਛੇ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ। ਪਿੱਛੇ ਜੋ ਬੀਤੀ ਸੋ ਹੁਣ ਤਾਂ ਬਣਾ ਲੈ ਆਪਣੇ।
ਪਿੱਛੇ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ। ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਬਹਿ ਜਾਓ ਜੀ ਸਾਰੇ, ਬਹਿ ਜਾਓ। ਬੀਤੀ, ਬਹਿ ਜਾਓ ਸਾਰੇ।
ਆਪਣੇ
ਪਿੱਛੇ
ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਮੇਰੇ ਪਿਆਰੇ।
ਹੁਣ ਤਾਂ ਬਣਾ ਲੈ ਆਪਣੇ ਮੇਰੇ ਪਿਆਰੇ, ਹੁਣ ਤਾਂ ਬਣਾ ਲੈ ਆਪਣੇ ਮੇਰੇ ਪਿਆਰੇ, ਹੁਣ ਤਾਂ ਬਣਾ ਲੈ ਆਪਣੇ ਮੇਰੇ ਪਿਆਰੇ, ਹੁਣ ਤਾਂ ਬਣਾ ਲੈ ਆਪਣੇ ਮੇਰੇ ਪਿਆਰੇ ਜੀ, ਹੁਣ ਤਾਂ ਗੱਜ ਕੇ ਗੱਜ ਕੇ ਹੁਣ ਤਾਂ ਬਣਾ ਲੈ ਆਪਣੇ ਪਿਆਰੇ ਜੀ, ਹੁਣ ਤਾਂ ਬਣਾ ਲੈ ਮੇਰੇ ਪਿਆਰੇ, ਹੁਣ ਤਾਂ ਬਣਾ ਲੈ ਆਪਣੇ, ਹੁਣ ਤਾਂ ਬਣਾ ਲੈ ਆਪਣੇ ਮੇਰੇ ਪਿਆਰੇ, ਹੁਣ ਤਾਂ ਬਣਾ ਲੈ ਆਪਣੇ ਮੇਰੇ ਪਿਆਰੇ ਜੀ, ਹੁਣ ਤਾਂ ਪੜਨਾ ਪੜਨਾ ਹੁਣ ਤਾਂ ਬਣਾ ਲੈ ਆਪਣੇ। ਜੋ ਬੀਤੀ ਸੋ ਬੀਤੀ, ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ। ਜੀ ਆਇਆਂ ਨੂੰ, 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 ਜੀ ਆਇਆਂ ਨੂੰ। ਸਾਰੇ ਬੋਲੋ ਇੱਕ ਵਾਰ। ਓ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਓ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ। ਵਾਹ ਗੱਜ ਕੇ। ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ। ਓ ਆਓ ਖਾਲਸਾ ਜੀ, ਆਓ ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ।